ਜਿਹੜਾ ਸੁਖਬੀਰ ਬਾਦਲ ਤੇ ਅਟੈਕ ਹੋਇਆ, ਉਹ ਮੇਰਾ ਇਹ ਮੰਨਣਾ ਵੀ ਕਿਸੇ ਵੀ ਏਜੰਸੀ ਨੇ ਕੀਤਾ ਹੋਵੇ, ਕਿਸੇ ਵੀ ਤਾਕਤ ਨੇ ਕੀਤਾ ਹੋਵੇ, ਉਹ ਹਿੰਦੂ ਸਿੱਖ ਭਾਈਚਾਰਕ ਸਾਂਝ ਨੂੰ ਤੋੜਨਾ ਚਾਹੁੰਦੀ ਹੈ। ਇੱਕ ਦਰਬਾਰ ਸਾਹਿਬ ਤੇ ਵੀ ਬਰਾਬਰ ਦਾ ਹਮਲਾ ਹੋਇਆ, ਜੇ ਸੁਖਬੀਰ ਤੇ ਹਮਲਾ ਹੋਇਆ ਤਾਂ ਦਰਬਾਰ ਸਾਹਿਬ ਤੇ ਹੋਇਆ, ਅਕਾਲ ਤਖਤ ਸਾਹਿਬ ਤੇ ਵੀ ਹੋਇਆ, ਕਿਉਂਕਿ ਸੁਖਬੀਰ ਅਕਾਲ ਤਖਤ ਸਾਹਿਬ ਵੱਲੋਂ ਲਾਈ ਗਈ ਸਜ਼ਾ ਤੇ ਸੇਵਾ ਨਿਭਾ ਰਿਹਾ ਸੀ, ਉਦੋਂ ਹਮਲਾ ਹੋਇਆ।
ਹੂੰ ਹੂੰ
ਇਹ ਇਕੱਲਾ ਸੁਖਬੀਰ ਸਿੰਘ ਬਾਦਲ ਤੇ ਅਟੈਕ ਨਹੀਂ ਹੋਇਆ, ਇਹ ਹਿੰਦੂ ਸਿੱਖ ਭਾਈਚਾਰਕ ਸਾਂਝ ਤੇ ਅਟੈਕ ਹੋਇਆ, ਪੰਜਾਬ, ਪੰਜਾਬੀਅਤ, ਪੰਜਾਬੀ ਤੇ ਅਟੈਕ ਹੋਇਆ।
ਤੁਹਾਨੂੰ ਕੀ ਲੱਗਦਾ ਹੈ, ਇਹ ਅਟੈਕ ਦੇ ਪਿੱਛੇ ਨਰੈਣ ਸਿੰਘ ਚੌੜਾ ਦੀ ਇੰਡੀਪੈਂਡੈਂਟ ਕੋਈ ਥਿੰਕਿੰਗ ਸੀ, ਥਾਟ ਪ੍ਰੋਸੈਸ ਸੀ, ਜਾਂ ਫਿਰ ਕੁਝ ਹੋਰ ਕਨਸਪੀਰੇਸੀ ਹੈ?
ਕਿ ਇਹ ਤਾਂ ਨਹੀਂ ਵੀ ਸੁਖਬੀਰ ਨੂੰ ਜਿਸਮਾਨੀ ਤੌਰ ਤੇ, ਫਿਜ਼ੀਕਲੀ ਤੌਰ ਤੇ ਐਲੀਮੀਨੇਟ ਕਰਕੇ ਕੋਈ ਤਾਕਤ ਆਪ ਦਾ ਹੱਥ ਠੋਕਾ ਸ਼੍ਰੋਮਣੀ ਅਕਾਲੀ ਦਲ ਦਾ ਲੀਡਰ ਠੋਕਣਾ ਚਾਹੁੰਦੀ ਹੈ? ਇਹ ਤੇ ਵੀ
ਇਹ ਤੁਸੀਂ ਬਹੁਤ ਵੱਡੀ ਸਟੇਟਮੈਂਟ ਦੇ ਰਹੇ ਹੋ।
ਇਕੱਲੇ ਸੁਖਬੀਰ ਨੂੰ ਮਾਰਨਾ ਨਹੀਂ ਚਾਹੁੰਦਾ ਸੀ। ਜਿਹੜੀਆਂ ਫੋਰਸਿਸ, ਜਿਹੜੀਆਂ ਤਾਕਤਾਂ, ਜਿਨ੍ਹਾਂ ਦਾ ਨਰੈਣ ਸਿੰਘ ਚੌੜਾ ਹੱਥ ਠੋਕਾ ਸੀ ਜਾਂ ਏਜੰਟ ਸੀ ਜਾਂ ਕੁਝ ਵੀ ਸੀ, ਉਹ ਇਕੱਲਾ ਸੁਖਬੀਰ ਨੂੰ ਨਹੀਂ ਮਾਰਨਾ ਚਾਹੁੰਦਾ ਸੀ, ਉਹ ਦਰਬਾਰ ਸਾਹਿਬ ਨੂੰ ਬਦਨਾਮ ਕਰਨਾ ਚਾਹੁੰਦਾ ਸੀ ਵੀ ਇੱਥੇ ਗੁਰੂ ਦੇ ਸਿੱਖ ਨੂੰ ਐਂ ਮਾਰਿਆ ਜਾਂਦਾ। ਉਹੀ ਤਾਕਤਾਂ ਫੇਰ ਖੜੀਆਂ ਹੋ ਗਈਆਂ ਜਿਹੜੀਆਂ ਅੱਸੀ ਨੱਬੇ ਦੇ ਦਹਾਕਿਆਂ 'ਚ ਹੁੰਦੀਆਂ ਸੀਗੀਆਂ।
ਇੱਕ ਤਬਕਾ ਇਹ ਵੀ ਗੱਲ ਕਹਿ ਰਿਹਾ ਹੈ ਕਿ ਜੋ ਤਨਖਾਹ ਲੱਗੀ ਹੈ ਉਹ ਇੰਨੀ ਜ਼ਿਆਦਾ ਸਟਰੋਂਗ ਨਹੀਂ ਲੱਗੀ, ਜਾਂ ਫਿਰ ਉਹ ਕਹਿ ਰਿਹਾ ਕਿ ਪਹਿਲਾਂ ਬਹੁਤ ਸਾਰਾ ਮਾਹੌਲ ਬਣਾਇਆ ਗਿਆ ਪਰ ਐਂਡ ਦੇ ਵਿੱਚ ਜਾ ਕੇ ਉਹੀ ਧਾਰਮਿਕ ਸਜ਼ਾ ਜਿਹੜੀ ਆ ਉਹ ਦੇ ਦਿੱਤੀ ਗਈ।
ਅੱਜ ਤੋਂ ਪਿੱਛੇ ਵੀ ਤੁਸੀਂ ਜਾ ਕੇ ਦੇਖੋ, ਕਿਹੜੇ ਬੰਦੇ ਨੂੰ ਅਕਾਲ ਤਖਤ ਸਾਹਿਬ ਨੇ ਇਹ ਹੁਕਮਨਾਮਾ ਜਾਰੀ ਕੀਤਾ ਵੀ ਇਹਨੂੰ ਗੋਲੀ ਮਾਰ ਦਿਓ ਜੀ?
ਜੀ ਜੀ
ਤੇ ਅਕਾਲ ਤਖਤ ਸਾਹਿਬ ਕੰਨੀਓਂ ਦਿੱਤੀ ਗਈ ਸਜ਼ਾ ਤੇ ਕੋਈ ਕਿੰਤੂ ਪਰੰਤੂ ਗੁਰੂ ਦਾ ਸਿੱਖ ਕਰੇ, ਉਹ ਤਾਂ ਫਿਰ ਅਕਾਲ ਤਖਤ ਸਾਹਿਬ ਨੂੰ ਨੀਵਾਂ ਦਿਖਾਉਣ ਵਾਲੀ ਗੱਲ ਹੈ ਜੀ।
ਅਕਾਲੀ ਦਲ ਦਾ ਰਿਵਾਈਵਲ ਕਿਵੇਂ ਦੇਖਦੇ ਹੋ ਇੱਥੋਂ?
ਇੱਕ ਭਾਈਚਾਰੇ ਨੂੰ ਬਹੁਤ ਵੱਡਾ ਖਤਰਾ ਹੋਇਆ ਪਿਆ। ਤੁਸੀਂ ਵੇਖੋ ਵੀ ਇਹਨਾਂ ਦੀ ਹੋਂਦ ਨੂੰ ਤੁਸੀਂ ਵੇਖੋ, ਕਦੇ ਇਹਨਾਂ ਨੂੰ ਜਹਾਜ਼ ਨਹੀਂ ਚੜ੍ਹਨ ਦਿੱਤਾ ਜਾਂਦਾ, ਕਦੇ ਕਹਿੰਦੇ ਕਿਰਪਾਨ ਵੱਡੀ ਪਾਈ ਹੈ ਜੀ ਇਹਨਾਂ ਦੀ, ਸ੍ਰੀ ਸਾਹਿਬ ਵੱਡੀ ਪਾਈ ਆ, ਕਦੇ ਪੱਗ ਨੂੰ ਵੇਖ ਕੇ ਇਹਨਾਂ ਨੂੰ ਖਾਲਿਸਤਾਨੀ ਕਹਿ ਦਿੱਤਾ ਜਾਂਦਾ, ਕਿ ਈਵਨ ਕਿ ਪੁਲਿਸ ਅਫਸਰਾਂ ਨੂੰ ਖਾਲਿਸਤਾਨੀ ਕਹਿ ਦਿੱਤਾ ਜਾਂਦਾ, ਜਿਹੜੇ ਪਗੜੀਧਾਰੀ ਪੁਲਿਸ ਅਫਸਰ ਨੇ। ਵੈਸਟ ਬੰਗਾਲ 'ਚ ਹੋਇਆ ਸੀ ਇੱਕ ਵਾਰੀ। ਜੇ ਇਹਦੀ ਇੰਡੀਪੈਂਡੈਂਟ ਜਾਂਚ ਇਸ ਤਰ੍ਹਾਂ ਹੋਏਗੀ ਤਾਂ ਸਾਰਾ ਪਰਦਾ ਫਾਸ਼ ਹੋ ਜਾਏਗਾ ਵੀ ਕਿਹੜੀਆਂ ਤਾਕਤਾਂ ਸੁਖਬੀਰ ਦੇ ਅਟੈਕ ਕਰਾਉਣ ਦੇ ਪਿੱਛੇ ਹਨ, ਕਿਹੜੀਆਂ ਤਾਕਤਾਂ ਚਾਹੁੰਦੀਆਂ ਨੇ ਵੀ ਪੰਜਾਬ ਦੇ ਵਿੱਚ ਹਿੰਦੂ ਸਿੱਖ ਭਾਈਚਾਰਕ ਸਾਂਝ ਨੂੰ ਲਾਂਬੂ ਲੱਗ ਜੇ, ਕਿਹੜੀਆਂ ਤਾਕਤਾਂ ਹੈਗੀਆਂ ਨੇ ਜਿਹੜੀਆਂ ਪੰਜਾਬ ਦੇ ਵਿੱਚ ਇਹ ਚਾਹੁੰਦੀਆਂ ਨੇ ਵੀ ਦਰਬਾਰ ਸਾਹਿਬ ਲੋਕ ਮੱਥਾ ਟੇਕਣੋਂ ਜਾਣਾ ਬੰਦ ਕਰ ਦੇਣ।
ਰਵਨੀਤ ਬਿੱਟੂ ਉਹਨਾਂ ਨੇ ਕਿਹਾ ਕਿ ਕਹਿੰਦੇ ਜਿਵੇਂ ਭਾਈ ਤੁਸੀਂ ਹੋਰ ਲੋਕਾਂ ਨੂੰ ਸਨਮਾਨਿਤ ਕਰਦੇ ਹੋ, ਜਿਵੇਂ ਰਾਜੋਆਣਾ ਦਾ ਉਹਨਾਂ ਨੇ ਜ਼ਿਕਰ ਕੀਤਾ, ਐਗਜ਼ਾਮਪਲ ਦਿੱਤੀ ਕਿ ਜਿਵੇਂ ਉਹਨਾਂ ਨੂੰ ਸਨਮਾਨਿਤ ਕਰਦੇ ਹੋ, ਉਵੇਂ ਕਹਿੰਦੇ ਫਿਰ ਨਰੈਣ ਸਿੰਘ ਚੌੜਾ ਨੂੰ ਵੀ ਕਹਿੰਦੇ ਸਨਮਾਨਿਤ ਕਰੋ, ਉਹਨੇ ਫੋਟੋ ਲਗਾਓ ਅਜਾਇਬ ਘਰ 'ਚ। ਉਹ ਤਾਂ ਆਪ ਕਹਿੰਦੇ ਭਾਵਨਾਵਾਂ 'ਚ ਬਹਿ ਕੇ ਇਹ ਕਰ ਗਿਆ।
ਬਿੱਟੂ ਸਾਹਿਬ, ਤੁਹਾਡੇ ਕੋਲੇ ਪੰਜ ਸੱਤ ਸੌ ਸਿਪਾਹੀ ਆ, ਫੌਜੀ ਆ, ਠੀਕ ਹੈ, ਤੁਹਾਨੂੰ ਤੁਸੀਂ ਤਾਂ ਬਚ ਜਾਓਗੇ, ਤੁਹਾਡੇ ਨੇ ਭੜਕ ਭੜਕ ਕੇ ਲੋਕਾਂ ਨੇ ਹੋਰ ਬੜੇ ਕ੍ਰਾਈਮ ਕਰਨੇ ਨੇ, ਹੁਣ ਪੰਜਾਬ ਨੂੰ ਅੱਗ ਲਾਉਂਦੇ ਹੋ।
Pro Punjab T V ਤੇ ਤੁਹਾਡਾ ਸਵਾਗਤ ਹੈ, ਮੈਂ ਹਾਂ ਮਨਦੀਪ ਜੋਤ ਸਿੰਘ। ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਵੱਡੀ ਘਟਨਾ ਵਾਪਰੀ ਜਦੋਂ ਸੁਖਬੀਰ ਸਿੰਘ ਬਾਦਲ ਹੋਣਾ ਦੇ ਉੱਪਰ ਹਮਲਾ ਹੋਇਆ। ਹਾਲਾਂਕਿ ਉਸ ਹਮਲੇ ਦੇ ਵਿੱਚ ਚੱਲੀ ਗੋਲੀ ਸੁਖਬੀਰ ਸਿੰਘ ਬਾਦਲ ਹੋਣਾ ਨੂੰ ਨਹੀਂ ਲੱਗਦੀ, ਕਿਉਂਕਿ ਉਹਨਾਂ ਦੇ ਸਿਕਿਉਰਿਟੀ ਦੇ ਵਿੱਚ ਤਾਇਨਾਤ ਜਸਬੀਰ ਸਿੰਘ ਹੋਣਾ ਦੇ ਵੱਲੋਂ ਬਚਾਅ ਕਰ ਲਿਆ ਜਾਂਦਾ ਹੈ। ਪਰ ਦੱਸਦੇ ਕਿ ਉਸ ਤੋਂ ਬਾਅਦ ਲਗਾਤਾਰ ਸਿਆਸਤ ਸ਼ੁਰੂ ਹੋ ਜਾਂਦੀ ਹੈ। ਹਮਲੇ ਤੋਂ ਬਾਅਦ ਅਕਾਲੀ ਦਲ ਦੇ ਵੱਲੋਂ ਪ੍ਰੈਸ ਕਾਨਫਰੰਸਾਂ ਕੀਤੀਆਂ ਜਾਂਦੀਆਂ, ਬੀਜੇਪੀ ਦੇ ਰਵਨੀਤ ਬਿੱਟੂ ਹੋਣਾ ਦੇ ਵੱਲੋਂ ਬਿਆਨ ਦਿੱਤੇ ਜਾਂਦੇ, ਤਾਂ ਵੱਖੋ ਵੱਖਰੇ ਲੀਡਰ ਆਪੋ ਆਪਣੇ ਬਿਆਨ ਜਿਹੜੇ ਆ ਉਹ ਦਿੰਦੇ ਆ। ਤਾਂ ਉਸ ਤੋਂ ਬਾਅਦ ਦੀ ਸਿਆਸਤ ਨੂੰ ਲੈ ਕੇ ਔਰ ਇਸ ਅਟੈਕ ਨੂੰ ਲੈ ਕੇ ਪੂਰੀ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਸੀਨੀਅਰ ਪੱਤਰਕਾਰ ਚੰਦਰ ਪ੍ਰਕਾਸ਼ ਜੀ ਜੁੜ ਚੁੱਕੇ, ਉਹਨਾਂ ਦਾ ਸਵਾਗਤ ਕਰਦੇ ਹਾਂ। ਚੰਦਰ ਪ੍ਰਕਾਸ਼ ਜੀ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਤੁਹਾਡਾ pro punjab tv ਤੇ।
ਬਹੁਤ ਬਹੁਤ ਮਿਹਰਬਾਨੀ। pro punjab tv ਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਚ ਰੱਖੇ।
ਜੀ। ਪਹਿਲਾ ਸਵਾਲ ਮੇਰਾ ਇਹੀ ਹੈ, ਅਟੈਕ ਜਿਹੜਾ ਹੋਇਆ ਸੁਖਬੀਰ ਸਿੰਘ ਬਾਦਲ ਹੋਣਾ ਦੇ ਉੱਪਰ, ਉਹ ਵੀ ਉਦੋਂ ਜਦੋਂ ਉਹ ਤਨਖਾਹ ਆਪਣੀ ਪੂਰੀ ਕਰ ਰਹੇ ਹੁੰਦੇ ਆ, ਸੇਵਾ ਨਿਭਾ ਰਹੇ ਹੁੰਦੇ ਆ, ਪਹਿਰੇਦਾਰ ਦੇ ਵਜੋਂ ਮੁੱਖ ਗੇਟ ਦੇ ਉੱਪਰ ਖੜੇ ਹੁੰਦੇ ਆ, ਤਾਂ ਇਸ ਘਟਨਾਕ੍ਰਮ ਨੂੰ ਤੁਸੀਂ ਓਵਰਆਲ ਕਿਵੇਂ ਦੇਖਦੇ ਹੋ?
ਦੇਖੋ ਜੀ, ਬੜਾ ਮੰਦਭਾਗਾ ਤੇ ਬੜਾ ਗੰਭੀਰ ਆ। ਇਹ ਇਕੱਲਾ ਸੁਖਬੀਰ ਸਿੰਘ ਬਾਦਲ ਤੇ ਅਟੈਕ ਨਹੀਂ ਹੋਇਆ, ਇਹ ਹਿੰਦੂ ਸਿੱਖ ਭਾਈਚਾਰਕ ਸਾਂਝ ਤੇ ਅਟੈਕ ਹੋਇਆ, ਪੰਜਾਬ, ਪੰਜਾਬੀਅਤ, ਪੰਜਾਬੀ ਤੇ ਅਟੈਕ ਹੋਇਆ। ਦੇਖੋ ਤੁਸੀਂ ਇਹਨੂੰ, ਤੁਸੀਂ ਇਹਦੀ ਪਿਛੋਕੜ ਵੇਖੋ ਵੀ ਅਟੈਕਰ ਕਿੱਥੇ ਪਹੁੰਚਿਆ। ਸ਼੍ਰੀ ਦਰਬਾਰ ਸਾਹਿਬ। ਉੱਨੀ ਸੌ ਚੁਰਾਸੀ ਦੇ ਵਿੱਚ ਭਾਰਤੀ ਫੌਜ ਨੇ ਦਰਬਾਰ ਸਾਹਿਬ ਦੇ ਉੱਤੇ ਹਮਲਾ ਕੀਤਾ, ਅਟੈਕਰ ਨੇ ਵੀ ਇਹ ਦਰਬਾਰ ਸਾਹਿਬ ਦੇ ਉੱਤੇ ਹਮਲਾ ਕਰਤਾ। ਗੋਲੀ ਉਹਦੀ ਸੁਖਬੀਰ ਜੀ ਨੂੰ ਤਾਂ ਲੱਗੀ ਨਹੀਂ, ਦਰਬਾਰ ਸਾਹਿਬ ਨੂੰ ਲੱਗੀ।
ਹੂੰ
It means attacker Darbar Sahib ਤੇ ਹਮਲਾ ਕਰ ਗਿਆ।
ਹੂੰ
ਭਾਰਤੀ ਫੌਜ ਦੇ ਵਿੱਚ ਜਿਨ੍ਹਾਂ ਨੇ ਹਮਲਾ ਕੀਤਾ ਸੀ ਦਰਬਾਰ ਸਾਹਿਬ ਤੇ, ਤੇ ਉਹ ਅਟੈਕਰ 'ਚ ਕੋਈ ਫਰਕ ਨਹੀਂ, ਪਹਿਲੀ ਗੱਲ ਤਾਂ। ਦੂਜੀ ਗੱਲ, ਸੁਖਬੀਰ ਹੋਣੇ ਸ਼ੁਰੂ ਤੋਂ ਹੀ, ਜਾਂ ਇਹਨਾਂ ਦੇ ਸਵਰਗੀ ਪਿਤਾ ਜੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ, ਇਹਨਾਂ ਦੀ ਸਿਆਸਤ ਹਿੰਦੂ ਸਿੱਖ ਏਕਤਾ ਦੇ ਉੱਤੇ ਕੇਂਦਰਿਤ ਰਹੀ ਆ ਸ਼ੁਰੂ ਤੋਂ ਹੀ ਲੈ ਕੇ। ਤੁਸੀਂ ਵੇਖੋ, ਜਦੋਂ ਵੀ ਅਕਾਲੀ ਦਲ ਨੇ ਸਰਕਾਰ ਬਣਾਈ ਹੈ ਪੰਜਾਬ 'ਚ, ਜਾਂ ਬੀਜੇਪੀ ਜਾਂ ਜਨਸੰਘ ਇਹਨਾਂ ਦੇ ਨਾਲ, ਤੇ ਇਹਨਾਂ ਨੇ ਸਾਂਝੀ ਸਰਕਾਰ ਬਣਾਉਂਦੇ ਰਹੇ ਤੇ ਦੋਵੇਂ ਕਮਿਊਨਿਟੀਜ਼ ਜਿਹੜੀਆਂ ਪੰਜਾਬ ਦੀਆਂ ਮੇਨ ਕਮਿਊਨਿਟੀਜ਼ ਨੇ, ਉਹਨਾਂ ਨੂੰ ਰਿਪਰੈਜ਼ੈਂਟੇਸ਼ਨ ਵੀ ਮਿਲਦੀ ਰਹੀ ਹੈ ਤੇ ਉਹਨਾਂ ਦੇ ਕੰਮਕਾਰ ਸਿਆਸੀ, ਧਾਰਮਿਕ, ਕਾਰੋਬਾਰੀ ਸਾਰੇ ਕੰਮਕਾਰ ਹੁੰਦੇ ਰਹੇ।
ਹੂੰ
ਜਿਹੜਾ ਸੁਖਬੀਰ ਬਾਦਲ ਤੇ ਅਟੈਕ ਹੋਇਆ, ਉਹ ਮੇਰਾ ਇਹ ਮੰਨਣਾ ਵੀ ਕਿਸੇ ਵੀ ਏਜੰਸੀ ਨੇ ਕੀਤਾ ਹੋਵੇ, ਕਿਸੇ ਵੀ ਤਾਕਤ ਨੇ ਕੀਤਾ ਹੋਵੇ, ਉਹ ਹਿੰਦੂ ਸਿੱਖ ਭਾਈਚਾਰਕ ਸਾਂਝ ਨੂੰ ਤੋੜਨਾ ਚਾਹੁੰਦੀ ਹੈ, ਇੱਕ ਗੱਲ।
ਹੂੰ
ਦੂਜੀ ਗੱਲ ਇਹ ਵੀ ਵੇਖਣਾ ਪਏਗਾ ਕਿ ਭਾਰਤ ਵਿੱਚੋਂ ਕੋਈ ਇਹੋ ਜਿਹੀ ਤਾਕਤ ਪੈਦਾ ਹੋ ਗਈ ਜਾਂ ਇਹੋ ਜਿਹੀ ਸੋਚ ਆ ਗਈ ਜਿਹੜੀ ਆ ਮਾਈਨੋਰਿਟੀਜ਼ ਨੂੰ ਜਾਂ ਮਾਈਨੋਰਿਟੀਜ਼ ਦੀ ਲੀਡਰਸ਼ਿਪ ਨੂੰ ਖਤਮ ਕਰਨਾ ਚਾਹੁੰਦੀ ਆ। ਕਿਉਂ? ਸਿੱਖ ਮਾਈਨੋਰਿਟੀ ਦੀ ਅੱਜ ਦੀ ਜੋ ਲੀਡਰਸ਼ਿਪ ਆ, ਉਹ ਸੁਖਬੀਰ ਨਾਲ ਹੀ ਜਾਣੀ ਜਾਂਦੀ ਆ।
ਜੋ ਅੱਜ ਦੀ ਲੀਡਰਸ਼ਿਪ ਆ ਉਹ ਸੁਖਬੀਰ ਬਾਦਲ ਨਾਲ ਹੀ ਜਾਣੀ ਜਾਂਦੀ ਆ। ਕੀ ਇਹ ਤਾਂ ਨਹੀਂ ਵੀ ਸੁਖਬੀਰ ਨੂੰ ਜਿਸਮਾਨੀ ਤੌਰ ਤੇ, ਫਿਜ਼ੀਕਲੀ ਤੌਰ ਤੇ ਐਲੀਮੀਨੇਟ ਕਰਕੇ ਕੋਈ ਤਾਕਤ ਆਪ ਦਾ ਹੱਥ ਠੋਕਾ ਸ਼੍ਰੋਮਣੀ ਅਕਾਲੀ ਦਲ ਦਾ ਲੀਡਰ ਠੋਕਣਾ ਚਾਹੁੰਦੀ ਹੈ? ਇਹ ਤੇ ਵੀ
ਇਹ ਤੁਸੀਂ ਬਹੁਤ ਵੱਡੀ ਸਟੇਟਮੈਂਟ ਦੇ ਰਹੇ ਹੋ।
ਬਹੁਤ ਵੱਡੀ ਸਟੇਟਮੈਂਟ ਨਹੀਂ ਜੀ, ਤੁਸੀਂ ਵੇਖੋ ਕਿੰਨੀ ਨੇੜੇ ਆ ਗਿਆ, ਜ਼ੈਡ ਪਲੱਸ ਪ੍ਰੋਟੈਕਟੀ ਹੈ ਜੀ ਉਹ।
ਹੂੰ
ਠੀਕ ਹੈ ਜੀ, ਤੁਸੀਂ ਵੇਖੋ ਵੀ ਭਗਵੰਤ ਮਾਨ ਕਿਤੇ ਵੀ ਜਾਂਦਾ, ਭਗਵੰਤ ਮਾਨ ਦੇ ਘਰ ਦੇ ਵੀ ਨੇੜੇ ਨਹੀਂ ਆ ਸਕਦੇ ਉਹਦੇ, ਤੇ ਸੁਖਬੀਰ ਬਾਦਲ ਵੀ ਉਨੀ ਸਿਕਿਉਰਿਟੀ ਆ, ਸੁਖਬੀਰ ਬਾਦਲ ਦੇ ਬੰਦਾ ਨੇੜੇ ਕਿਵੇਂ ਆ ਗਿਆ?
ਹੂੰ
ਇਹਦੀ ਜਾਂਚ ਹੋਣੀ ਚਾਹੀਦੀ ਹੈ। ਤੇ ਇੱਕ ਗੱਲ ਮੈਂ ਹੋਰ ਕਹਿਣਾ, ਇਹਦੀ ਜਾਂਚ ਕਰੇ ਕੋਈ ਸਿੱਖ ਕਮਿਊਨਿਟੀ ਦਾ ਜੱਜ, ਹਾਈ ਕੋਰਟ ਦਾ ਜਾਂ ਸੁਪਰੀਮ ਕੋਰਟ ਦਾ ਰਿਟਾਇਰਡ ਜੱਜ ਕਰੇ। ਹੋਰ ਕਿਸੇ ਦੇ ਕਮਿਊਨਿਟੀ ਦੇ ਜੇ ਕਿਸੇ ਵੀ ਜੱਜ ਤੋਂ ਕਰਾਓਗੇ ਕੋਈ ਉਮੀਦ ਨਹੀਂ, ਕੋਈ ਸੀਬੀਆਈ ਤੋਂ ਉਮੀਦ ਨਹੀਂ, ਕਿਸੇ ਹੋਰ ਏਜੰਸੀ ਤੋਂ ਕੋਈ ਉਮੀਦ ਨਹੀਂ। ਮੈਨੂੰ ਲੱਗਦਾ ਜੇ ਇਹਦੀ ਇੰਡੀਪੈਂਡੈਂਟ ਜਾਂਚ ਇਸ ਤਰ੍ਹਾਂ ਹੋਏਗੀ ਤਾਂ ਸਾਰਾ ਪਰਦਾ ਫਾਸ਼ ਹੋ ਜਾਏਗਾ ਵੀ ਕਿਹੜੀਆਂ ਤਾਕਤਾਂ ਸੁਖਬੀਰ ਦੇ ਅਟੈਕ ਕਰਾਉਣ ਦੇ ਪਿੱਛੇ ਹਨ, ਕਿਹੜੀਆਂ ਤਾਕਤਾਂ ਚਾਹੁੰਦੀਆਂ ਨੇ ਵੀ ਪੰਜਾਬ ਦੇ ਵਿੱਚ ਹਿੰਦੂ ਸਿੱਖ ਭਾਈਚਾਰਕ ਸਾਂਝ ਨੂੰ ਲਾਂਬੂ ਲੱਗ ਜੇ, ਕਿਹੜੀਆਂ ਤਾਕਤਾਂ ਹੈਗੀਆਂ ਨੇ ਜਿਹੜੀਆਂ ਪੰਜਾਬ ਦੇ ਵਿੱਚ ਇਹ ਚਾਹੁੰਦੀਆਂ ਨੇ ਵੀ ਦਰਬਾਰ ਸਾਹਿਬ ਲੋਕ ਮੱਥਾ ਟੇਕਣੋਂ ਜਾਣਾ ਬੰਦ ਕਰ ਦੇਣ। ਜਿੱਥੇ ਹੁਣ ਲੋਕਾਂ ਦੇ ਜ਼ਿਹਨ 'ਚ ਤਾਂ ਇਹ ਵੀ ਖੌਫ ਆ ਵੀ ਜਿੱਥੇ ਇੱਕ ਸਿੱਖ ਸਿਆਸਤਦਾਨ, ਗੁਰਦਾ ਸਿੱਖ, ਜਿਨ੍ਹਾਂ ਨੇ ਬੈਪਟਾਈਜ਼ ਸਿੱਖ ਆ, ਗੁਰੂ ਦਾ ਅੰਮ੍ਰਿਤ ਛਕਿਆ ਪਿਆ, ਉਹ ਨਹੀਂ ਜੀਵਤ ਰਹਿ ਸਕਦਾ, ਉਹਦੇ ਤੇ ਅਟੈਕ ਹੋ ਜਾਂਦਾ, ਤੇ ਹਿੰਦੂ ਜਾ ਕੇ ਕੀ ਕਰੂਗਾ ਉੱਥੇ, ਜਾਂ ਹੋਰ ਕਮਿਊਨਿਟੀ ਜਾ ਕੇ ਕੀ ਕਰਨਗੀਆਂ? ਇਹਦੇ ਵੀ ਪਿੱਛੇ ਸਾਜ਼ਿਸ਼ ਆ, ਬਹੁਤ ਗਹਿਰੀ ਸਾਜ਼ਿਸ਼ ਹੈ। ਜਿੰਨਾ ਚਿਰ ਇਹਦੀ ਜਾਂਚ ਨਹੀਂ ਹੁੰਦੀ ਤੇ ਸਹੀ ਜਾਂਚ ਨਹੀਂ ਹੁੰਦੀ, ਇਹ ਪੰਜਾਬ ਦੇ ਵਿੱਚ ਇੱਕ ਖੌਫ ਵਾਲਾ ਮਾਹੌਲ ਬਣਿਆ ਰਹੂਗਾ। ਅੱਜ ਪੰਜਾਬ ਦੇ ਸਾਰੇ ਲੋਕ, ਸਿਰਫ ਜਿਹੜੀ ਸੱਤਾ ਧਾਰੂ ਪਾਰਟੀ ਆ ਆਪ ਨੂੰ ਛੱਡ ਕੇ ਸਾਰੇ ਲੋਕ ਖੌਫ ਖੌਫਜ਼ਦਾ ਨੇ।
ਹੂੰ
ਤੇ ਅਸੀਂ ਮੈਂ ਤੁਹਾਡੇ ਰਾਹੀਂ ਯੂਨੀਅਨ ਮਿਨਿਸਟਰ ਅਮਿਤ ਸ਼ਾਹ ਜੀ ਨੂੰ, ਪ੍ਰਾਈਮ ਮਿਨਿਸਟਰ ਉਹਨਾਂ ਨੂੰ ਵੀ ਇਹ ਬੇਨਤੀ ਕਰਦਾ ਵੀ ਪੰਜਾਬ ਦੀ ਸਾਰ ਲਈ ਜਾਵੇ, ਕਿਤੇ ਮੁੜ ਕੇ ਕਾਲੇ ਦਿਨ ਨਾ ਪੰਜਾਬ 'ਚ ਆ ਜਾਣ।
ਚੰਦਰ ਪ੍ਰਕਾਸ਼ ਜੀ, ਇੱਕ ਹੋਰ ਬਹੁਤ ਸਾਰੀਆਂ ਗੱਲਾਂ ਚੱਲ ਰਹੀਆਂ ਨੇ, ਕਿਉਂਕਿ ਸੋਸ਼ਲ ਮੀਡੀਆ ਦੇ ਉੱਪਰ ਬਹੁਤ ਸਾਰਾ ਇੱਕ ਤਬਕਾ ਇਹ ਵੀ ਗੱਲ ਕਹਿ ਰਿਹਾ ਹੈ ਕਿ ਜੋ ਤਨਖਾਹ ਲੱਗੀ ਹੈ ਉਹ ਇੰਨੀ ਜ਼ਿਆਦਾ ਸਟਰੋਂਗ ਨਹੀਂ ਲੱਗੀ, ਜਾਂ ਫਿਰ ਉਹ ਕਹਿ ਰਿਹਾ ਕਿ ਪਹਿਲਾਂ ਬਹੁਤ ਸਾਰਾ ਮਾਹੌਲ ਬਣਾਇਆ ਗਿਆ ਪਰ ਐਂਡ ਦੇ ਵਿੱਚ ਜਾ ਕੇ ਉਹੀ ਧਾਰਮਿਕ ਸਜ਼ਾ ਜਿਹੜੀ ਆ ਉਹ ਦੇ ਦਿੱਤੀ ਗਈ। ਜਿਹੜੇ ਉਹ ਕਹਿੰਦੇ ਕਿ ਜੇ ਬਰਤਨ ਮਾਂਜਣੇ ਸਜ਼ਾ, ਜੇ ਉੱਥੇ ਜੂਠੇ ਭਾਂਡੇ ਧੋਣੇ ਸਜ਼ਾ, ਜੇ ਉੱਥੇ ਨਾਮ ਸਿਮਰਨ ਜਪਣਾ ਸਜ਼ਾ, ਤਾਂ ਉਹ ਕਹਿੰਦੇ ਫਿਰ ਉੱਥੇ ਲੋਕ ਸ਼ਰਧਾਲੂ ਹਮੇਸ਼ਾ ਕਰਦੇ ਜਾ ਕੇ, ਫਿਰ ਉਹ ਕੀ ਤਨਖਾਹੀਏ ਨੇ ਜਾਂ ਫਿਰ ਉਹ ਕੋਈ ਪਨਿਸ਼ਮੈਂਟ ਆ ਉਹਨਾਂ ਦੇ ਲਈ ਉਹ?
ਦੇਖੋ ਜੀ, ਤੁਸੀਂ ਪਿਛੋਕੜ ਜਾਓ, ਸ਼੍ਰੀ ਅਕਾਲ ਤਖਤ ਸਾਹਿਬ ਨੇ ਜਿਹੜੇ ਵੀ ਮਹਾਰਾਜਾ ਰਣਜੀਤ ਸਿੰਘ ਉਹਨਾਂ ਤੋਂ ਲੈ ਕੇ ਉਹ ਵੀ ਪੇਸ਼ ਹੋਏ ਅਕਾਲ ਤਖਤ ਸਾਹਿਬ ਤੇ, ਉਹਨਾਂ ਨੂੰ ਵੀ ਤਨਖਾਹ ਲਈ ਗਈ।
ਹੂੰ
ਸਰਦਾਰ ਸੁਰਜੀਤ ਸਿੰਘ ਬਰਨਾਲਾ ਵੀ ਪੇਸ਼ ਹੋਏ, ਹੋਰ ਬੰਦੇ ਵੀ ਅਕਾਲ ਤਖਤ ਸਾਹਿਬ ਤੇ ਤਨਖਾਹ ਲੱਗੀ ਆ।
ਜਿੰਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੀ ਉਹਨਾਂ ਦੇ ਵਿੱਚੋਂ ਬਹੁਤ ਸਾਰੇ ਪੇਸ਼ ਹੋਏ, ਸੰਤ ਫਤਿਹ ਸਿੰਘ ਲਗਾ ਲਓ, ਮਾਸਟਰ ਤਾਰਾ ਸਿੰਘ ਲਗਾ ਲਓ, ਜਗਦੇਵ ਸਿੰਘ ਤਲਵੰਡੀ।
ਉਹਨਾਂ ਨੂੰ ਕਿਹੜੀਆਂ ਸਜ਼ਾਵਾਂ ਲੱਗੀਆਂ? ਉਹਨਾਂ ਨੂੰ ਵੀ ਇਹੋ ਜਿਹੀਆਂ ਸਜ਼ਾਵਾਂ ਲੱਗੀਆਂ।
ਹੂੰ
ਤੁਸੀਂ ਦੇਖੋ, ਉਹਨਾਂ ਨੂੰ ਵੀ ਇਹੋ ਜਿਹੀਆਂ ਸਜ਼ਾਵਾਂ ਲੱਗੀਆਂ। ਤੇ ਅਕਾਲ ਤਖਤ ਸਾਹਿਬ ਕੰਨੀਓਂ ਦਿੱਤੀ ਗਈ ਸਜ਼ਾ ਤੇ ਕੋਈ ਕਿੰਤੂ ਪਰੰਤੂ ਗੁਰੂ ਦਾ ਸਿੱਖ ਕਰੇ, ਉਹ ਤਾਂ ਫਿਰ ਅਕਾਲ ਤਖਤ ਸਾਹਿਬ ਨੂੰ ਨੀਵਾਂ ਦਿਖਾਉਣ ਵਾਲੀ ਗੱਲ ਹੈ ਜੀ।
ਹੂੰ
ਜੋ ਅਕਾਲ ਤਖਤ ਸਾਹਿਬ ਸਾਹਿਬ ਨੇ ਦੇਤੀ, ਜੋ ਅਕਾਲ ਤਖਤ ਸੁਪਰੀਮ ਆ ਜੀ, ਸਿੱਖਾਂ ਦੇ ਧਰਮ ਦੇ ਵਿੱਚ ਅਕਾਲ ਤਖਤ ਤੋਂ ਵੱਡਾ ਕੋਈ ਨਹੀਂ। ਜੋ ਉਹਨੇ ਸਜ਼ਾ ਦੇਤੀ, ਹਰੇਕ ਨੂੰ ਪ੍ਰਵਾਨ ਹੋਣੀ ਚਾਹੀਦੀ, ਉਹਤੇ ਕੋਈ ਕਿੰਤੂ ਪਰੰਤੂ ਨਹੀਂ ਹੋਣਾ ਚਾਹੀਦਾ। ਜਿਹੜੇ ਬੰਦੇ ਸੋਸ਼ਲ ਮੀਡੀਆ ਤੇ ਗੱਲਾਂ ਚਲਾ ਰਹੇ ਨੇ, ਉਹ ਅਕਾਲ ਤਖਤ ਸਾਹਿਬ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕਰ ਰਹੇ ਨੇ।
ਹੂੰ ਉਹ ਕਹਿੰਦੇ ਕਿ ਕੁਆਂਟਮ ਆਫ ਪਨਿਸ਼ਮੈਂਟ ਜਿਹੜਾ ਉਹ ਬੜਾ ਥੋੜ੍ਹਾ ਹੈਗਾ।
It can't be constant ਜੀ।
ਹੂੰ
ਇਹ ਅਕਾਲ ਤਖਤ ਸਾਹਿਬ ਨੇ ਡਿਸਾਈਡ ਕਰਨਾ ਜੀ, ਉਹਨਾਂ ਨੇ ਕਰਤਾ ਡਿਸਾਈਡ, ਪੰਜੇ ਜਥੇਦਾਰ ਸਾਹਿਬਾਨਾਂ ਨੇ ਡਿਸਾਈਡ ਕਰਤਾ, ਉਹਨਾਂ ਨੇ ਆਪਦੇ ਮੁਤਾਬਿਕ ਸਜ਼ਾ ਦੇਤੀ, ਹਰੇਕ ਬੰਦੇ ਨੂੰ ਸਜ਼ਾ ਦਿੱਤੀ ਆ।
ਹੂੰ
ਅੱਜ ਤੋਂ ਪਿੱਛੇ ਵੀ ਤੁਸੀਂ ਜਾ ਕੇ ਦੇਖੋ, ਕਿਹੜੇ ਬੰਦੇ ਨੂੰ ਅਕਾਲ ਤਖਤ ਸਾਹਿਬ ਨੇ ਇਹ ਹੁਕਮਨਾਮਾ ਜਾਰੀ ਕੀਤਾ ਵੀ ਇਹਨੂੰ ਗੋਲੀ ਮਾਰ ਦਿਓ ਜੀ?
ਜੀ ਜੀ ਹੂੰ ਚੰਦਰ ਪ੍ਰਕਾਸ਼ ਜੀ, ਇੱਕ ਹੋਰ ਬਹੁਤ ਸਾਰਾ
ਸਜ਼ਾ ਤਾਂ ਇਸ ਤਰ੍ਹਾਂ ਹੁੰਦੀ ਹੈ। ਤੇ ਨਾਲੇ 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 ਸਿੱਖ ਧਰਮ ਦੀ ਬੇਸਿਕ ਸਿਧਾਂਤ ਦਾ ਬਖਸ਼ਣਹਾਰ ਆ, ਗੁਰੂ ਤਾਂ ਬਖਸ਼ਣਹਾਰ ਆ, ਤੇ ਗੁਰੂ ਦੇ ਦਰ ਤੇ ਉਹਨਾਂ ਨੇ ਆ ਕੇ ਆਪਦੀਆਂ ਗਲਤੀਆਂ ਪ੍ਰਵਾਨ ਕੀਤੀਆਂ ਤੇ ਗੁਰੂ ਨੇ ਜੋ ਸਜ਼ਾ ਗੁਰੂ ਨੇ ਦਿੱਤੀ ਤੇ ਉਹਨਾਂ ਨੇ ਮੰਨੀ, ਨਿਮਾਣੇ ਸਿੱਖ ਦੇ ਤੌਰ ਤੇ ਮੰਨੀ।
ਹੂੰ ਹੂੰ
ਤੁਸੀਂ ਵੇਖੋ ਵੀ ਉਹਨਾਂ ਨੇ ਆਪਦੇ ਆਪ ਨੂੰ ਕਿੰਨਾ ਐਕਸਪੋਜ਼ ਕਰ ਲਿਆ, ਤਿੰਨ ਮੀਟਰ ਤੇ ਬੰਦਾ ਆ ਕੇ ਉਹਦੇ ਤੇ ਗੋਲੀ ਚਲਾਈ ਜਾਂਦਾ, ਉਹ ਸੋਸ਼ਲ ਮੀਡੀਆ ਵਾਲਿਆਂ ਨੂੰ ਦਿਖਾਈ ਨਹੀਂ ਦਿੰਦਾ।
ਹੂੰ ਤੁਹਾਨੂੰ ਕੀ ਲੱਗਦਾ ਹੈ, ਇਹ ਅਟੈਕ ਦੇ ਪਿੱਛੇ ਨਰੈਣ ਸਿੰਘ ਚੌੜਾ ਦੀ ਇੰਡੀਪੈਂਡੈਂਟ ਕੋਈ ਥਿੰਕਿੰਗ ਸੀ, ਥਾਟ ਪ੍ਰੋਸੈਸ ਸੀ, ਜਾਂ ਫਿਰ ਕੁਝ ਹੋਰ ਕਨਸਪੀਰੇਸੀ ਹੈ, ਜਾਂ ਉਹ ਇੰਡੀਵਿਜੂਅਲ ਤੌਰ ਤੇ, ਇੰਡੀਪੈਂਡੈਂਟ ਤੌਰ ਤੇ ਆ ਗਏ?
ਦੇਖੋ ਜੀ, ਇਹਦੇ ਬਾਰੇ ਮੈਂ ਮਨਦੀਪ ਸਾਹਿਬ ਮੇਰੀ ਇੱਕ ਬੇਨਤੀ ਸੁਣੋ, ਜਿੰਨਾ ਚਿਰ ਹਾਈ ਕੋਰਟ ਦਾ ਜਾਂ ਸੁਪਰੀਮ ਕੋਰਟ ਦਾ ਰਿਟਾਇਰਡ ਸਿੱਖ ਜੱਜ ਜਾਂਚ ਨਹੀਂ ਕਰਦਾ, it's rather panel of ਜੱਜਿਸ ਨਹੀਂ ਜਾਂਚ ਕਰਦੇ, ਹਰੇਕ ਪਹਿਲੂ ਤੇ ਜਾਂਚ ਨਹੀਂ ਕਰਦੇ, ਓਨਾ ਚਿਰ ਇਹਦੇ ਟਿੱਪਣੀ ਕਰਨੀ ਬਹੁਤ ਮੁਸ਼ਕਿਲ ਹੈ।
ਹੂੰ
ਪਰ ਮੈਂ ਫੇਰ ਬੇਨਤੀ ਕਰਦਾ, ਸੁਣ, ਜ਼ੈਡ ਪਲੱਸ ਪ੍ਰੋਟੈਕਟਿਵ ਹੋਵੇ, ਪੰਜਾਬ ਪੁਲਿਸ ਆਪਦੇ ਆਪ ਨੂੰ ਕਹਿੰਦੀ ਵੀ ਸਾਡੇ ਤੋਂ ਮੁਸਤੈਦ ਕੋਈ ਨਹੀਂ, ਤੇ ਫਿਰ ਵੈਪਨ ਲੈ ਕੇ ਕਿਵੇਂ ਅੰਦਰ ਆ ਗਏ? ਉਹਦੀ ਫਰਿਸਕਿੰਗ ਕਿਉਂ ਨਹੀਂ ਹੋਈ?
ਉਹ ਕਹਿੰਦੇ ਧਾਰਮਿਕ ਥਾਂ ਗੀ, ਅਸੀਂ ਉੱਥੇ ਲੋਕਾਂ ਦੇ ਸੈਂਟੀਮੈਂਟ ਵੀ ਦੇਖਣੇ ਆ, ਉੱਥੇ ਕਹਿੰਦੇ ਅਸੀਂ ਕੋਈ ਚੈਕਿੰਗ ਨਹੀਂ ਕਰ ਸਕਦੇ।
ਧਾਰਮਿਕ ਥਾਂ ਤੋਂ ਬਾਹਰ ਤਾਂ ਹੋ ਸਕਦੀ ਸੀ, ਧਾਰਮਿਕ ਥਾਂ ਤੋਂ ਬਾਹਰ ਤਾਂ ਹੋ ਸਕਦੀ ਸੀ ਨਾ ਫਰਿਸਕਿੰਗ।
ਹੂੰ
ਆਇਆ ਤਾਂ ਬਾਹਰੋਂ ਕਿਸੇ ਸੜਕ ਤੋਂ ਟੱਪ ਕੇ ਆਇਆ ਹੋਣਾ, ਉੱਥੇ ਨਾਕੇ ਲਾਈ ਜਾ ਸਕਦਾ ਸੀ, ਹਰੇਕ ਵਹੀਕਲ ਫਰਿਸਕ ਹੋ ਸਕਦਾ ਸੀ, ਹਰੇਕ ਇੰਡੀਵਿਜੂਅਲ ਫਰਿਸਕ ਹੋ ਸਕਦਾ ਸੀ।
ਹੂੰ ਹੂੰ
ਮੰਨਿਆ ਦਰਬਾਰ ਸਾਹਿਬ ਦੇ ਅੰਦਰ ਨਹੀਂ ਹੋ ਸਕਦੀ।
ਇੱਕ ਇਹ ਵੀ ਗੱਲ ਚੱਲ ਰਹੀ ਹੈ ਹੂੰ ਕਿਉਂਕਿ ਸੁਖਬੀਰ ਸਿੰਘ ਬਾਦਲ ਹੋਣਾ ਦੇ ਉੱਪਰ ਅਟੈਕ ਹੋਇਆ ਤੇ ਉਸ ਤੋਂ ਬਾਅਦ ਜੋ ਮਾਹੌਲ ਬਣਿਆ, ਕਿਉਂਕਿ ਦੇਖੋ ਇਹ ਗੋਲਡਨ ਟੈਂਪਲ, ਦਰਬਾਰ ਸਾਹਿਬ ਉਹ ਜਗ੍ਹਾ ਜਿੱਥੇ ਲੱਖਾਂ ਦੀ ਗਿਣਤੀ ਦੇ ਵਿੱਚ ਸ਼ਰਧਾਲੂ ਜਾਂਦੇ ਨੇ, ਮੋਸਟ ਵਿਜ਼ਿਟਡ ਪਲੇਸ ਹੈ ਜੇ ਇੰਡੀਆ ਦੇ ਵਿੱਚ ਦੇਖਿਆ ਜਾਵੇ, ਉਹਨਾਂ ਦੇ ਵਿੱਚੋਂ ਇੱਕ ਹੈ ਦਰਬਾਰ ਸਾਹਿਬ। ਤੇ ਲੋਕਾਂ ਦੇ ਵਿੱਚ ਜਿਹੜਾ ਇੱਕ ਭਾਈਚਾਰਕ ਸਾਂਝ ਜਿਹੜੀ ਗੱਲ ਕਰ ਰਹੇ ਹਾਂ ਆਪਾਂ, ਲੋਕਾਂ ਦੇ ਵਿੱਚ ਡਰ ਵੀ ਜਾਂਦਾ ਜਦੋਂ ਇਹੋ ਜਿਹੀਆਂ ਘਟਨਾਵਾਂ ਹੁੰਦੀਆਂ ਨੇ।
ਮੇਰੀ ਬੇਨਤੀ ਸੁਣੋ, ਮੈਂ ਤੁਸੀਂ ਤੁਸੀਂ ਇੱਕ ਪਹਿਲੂ ਨੂੰ ਜਮਾਂ ਮਿਸ ਕਰ ਰਹੇ ਹੋ।
ਹੂੰ
ਉਹ ਇਕੱਲੇ ਸੁਖਬੀਰ ਨੂੰ ਮਾਰਨਾ ਨਹੀਂ ਚਾਹੁੰਦਾ ਸੀ। ਜਿਹੜੀਆਂ ਫੋਰਸਿਸ, ਜਿਹੜੀਆਂ ਤਾਕਤਾਂ, ਜਿਨ੍ਹਾਂ ਦਾ ਨਰੈਣ ਸਿੰਘ ਚੌੜਾ ਹੱਥ ਠੋਕਾ ਸੀ ਜਾਂ ਏਜੰਟ ਸੀ ਜਾਂ ਕੁਝ ਵੀ ਸੀ, ਉਹ ਇਕੱਲਾ ਸੁਖਬੀਰ ਨੂੰ ਨਹੀਂ ਮਾਰਨਾ ਚਾਹੁੰਦਾ ਸੀ, ਉਹ ਦਰਬਾਰ ਸਾਹਿਬ ਨੂੰ ਬਦਨਾਮ ਕਰਨਾ ਚਾਹੁੰਦਾ ਸੀ ਵੀ ਇੱਥੇ ਗੁਰੂ ਦੇ ਸਿੱਖ ਨੂੰ ਐਂ ਮਾਰਿਆ ਜਾਂਦਾ।
ਹੂੰ ਹੂੰ
ਉਹੀ ਤਾਕਤਾਂ ਫੇਰ ਖੜੀਆਂ ਹੋ ਗਈਆਂ ਜਿਹੜੀਆਂ ਅੱਸੀ ਨੱਬੇ ਦੇ ਦਹਾਕਿਆਂ 'ਚ ਹੁੰਦੀਆਂ ਸੀਗੀਆਂ ਦਰਬਾਰ ਸਾਹਿਬ ਨੂੰ, ਉਹੀ ਤਾਕਤਾਂ ਫੇਰ ਖੜੀਆਂ ਹੋ ਗਈਆਂ। ਇਹ ਬਹੁਤ ਗੰਭੀਰ ਮਸਲਾ ਪੰਜਾਬ ਲਈ, ਪੰਜਾਬੀਅਤ ਲਈ, ਪੰਜਾਬੀ ਭਾਈਚਾਰਕ ਸਾਂਝ ਲਈ ਬਹੁਤ ਗੰਭੀਰ ਮਸਲਾ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਹਰੇਕ ਪੰਜਾਬੀ ਨੂੰ, ਠੀਕ ਹੈ, ਹਰੇਕ ਹਿੰਦੁਸਤਾਨੀ ਨੂੰ ਬੇਨਤੀ ਕਰੂੰਗਾ ਇਸ ਤੇ ਆਪਦਾ ਗੌਰ ਫਰਮਾਉਣ ਤੇ ਸਰਕਾਰ ਨੂੰ ਅਰਜ਼ੋਈ ਕਰਨ ਵੀ ਇਹ ਚੀਜ਼ਾਂ ਰੋਕੀਆਂ ਜਾਣ, ਠੀਕ ਹੈ।
ਹੂੰ
ਨਹੀਂ ਤਾਂ ਨਹੀਂ ਤਾਂ ਦੇਸ਼ ਦੇ ਵਿੱਚ ਮਾਹੌਲ ਹੀ ਇਹੋ ਜਿਹਾ ਬਣ ਜਾਊਗਾ ਕਿ ਕੋਈ ਬੰਦਾ ਕਿਤੇ ਸੇਫ ਨਹੀਂ ਰਹਿਣਾ।
ਹੂੰ
ਦਰਬਾਰ ਸਾਹਿਬ ਤੇ ਵੀ ਬਰਾਬਰ ਦਾ ਹਮਲਾ ਹੋਇਆ, ਜੇ ਸੁਖਬੀਰ ਤੇ ਹਮਲਾ ਹੋਇਆ ਤਾਂ ਦਰਬਾਰ ਸਾਹਿਬ ਤੇ ਹੋਇਆ, ਅਕਾਲ ਤਖਤ ਸਾਹਿਬ ਤੇ ਵੀ ਹੋਇਆ, ਕਿਉਂਕਿ ਸੁਖਬੀਰ ਅਕਾਲ ਤਖਤ ਸਾਹਿਬ ਵੱਲੋਂ ਲਾਈ ਗਈ ਸਜ਼ਾ ਤੇ ਸੇਵਾ ਨਿਭਾ ਰਿਹਾ ਸੀ, ਉਦੋਂ ਹਮਲਾ ਹੋਇਆ।
ਹੂੰ ਹੂੰ
ਇਸ ਕਰਕੇ ਇਹ ਪਹਿਲੂ ਵੀ ਦੇਖਣ ਵਾਲਾ।
ਹੂੰ ਅੱਜ ਰਵਨੀਤ ਬਿੱਟੂ ਹੋਣਾ ਦਾ ਬਿਆਨ ਆਇਆ। ਰਵਨੀਤ ਬਿੱਟੂ ਹੋਣਾ ਨੇ ਕਿਹਾ ਕਿ ਕਹਿੰਦੇ ਜਿਵੇਂ ਭਾਈ ਤੁਸੀਂ ਹੋਰ ਲੋਕਾਂ ਨੂੰ ਸਨਮਾਨਿਤ ਕਰਦੇ ਹੋ, ਜਿਵੇਂ ਰਾਜੋਆਣਾ ਦਾ ਉਹਨਾਂ ਨੇ ਜ਼ਿਕਰ ਕੀਤਾ, ਐਗਜ਼ਾਮਪਲ ਦਿੱਤੀ ਕਿ ਜਿਵੇਂ ਉਹਨਾਂ ਨੂੰ ਸਨਮਾਨਿਤ ਕਰਦੇ ਹੋ, ਉਵੇਂ ਕਹਿੰਦੇ ਫਿਰ ਨਰਾਇਣ ਸਿੰਘ ਚੌੜਾ ਨੂੰ ਵੀ ਕਹਿੰਦੇ ਸਨਮਾਨਿਤ ਕਰੋ, ਉਹਨੇ ਫੋਟੋ ਲਗਾਓ ਅਜਾਇਬ ਘਰ 'ਚ। ਉਹ ਤਾਂ ਆਪ ਕਹਿੰਦੇ ਭਾਵਨਾਵਾਂ 'ਚ ਬਹਿ ਕੇ ਇਹ ਕਰ ਗਿਆ।
ਦੇਖੋ ਜੀ, ਰਵਨੀਤ ਬਿੱਟੂ ਹੋਣਾ ਨੂੰ ਮੈਂ ਪਹਿਲਾਂ ਵੀ ਬੇਨਤੀ ਕੀਤੀ ਹੈ, ਮੈਂ ਤੁਹਾਡੇ ਰਾਹੀਂ ਫੇਰ ਬੇਨਤੀ ਕਰਦਾ, ਬਿੱਟੂ ਸਾਹਿਬ ਤੁਹਾਡੇ ਕੋਲੇ ਪੰਜ ਸੱਤ ਸੌ ਸਿਪਾਹੀ ਆ, ਫੌਜੀ ਆ, ਠੀਕ ਹੈ, ਤੁਹਾਨੂੰ ਤੁਸੀਂ ਤਾਂ ਬਚ ਜਾਓਗੇ, ਤੁਹਾਡੇ ਨੇ ਭੜਕ ਭੜਕ ਕੇ ਲੋਕਾਂ ਨੇ ਹੋਰ ਬੜੇ ਕ੍ਰਾਈਮ ਕਰਨੇ ਨੇ। ਕਾਹਨੂੰ ਪੰਜਾਬ ਨੂੰ ਅੱਗ ਲਾਉਂਦੇ ਹੋ ਤੁਸੀਂ? ਵਧੀਆ ਮੰਤਰੀ ਬਣ ਗਏ, ਆਨੰਦ ਲਓ, ਠੀਕ ਹੈ, ਬਗੈਰ ਜਿੱਤੇ ਬਣ ਗਏ, ਹਾਰ ਤੁਸੀਂ ਗਏ, ਫੇਰ ਵੀ ਤੁਹਾਨੂੰ ਸਰਕਾਰ ਨੇ ਮੰਤਰੀ ਬਣਾਤਾ, ਅਮਿਤ ਸ਼ਾਹ ਸਾਹਿਬ ਨੇ, ਤੁਸੀਂ ਉਹਨਾਂ ਦੇ ਕੋਟੇ 'ਚ ਮੰਤਰੀ ਬਣ ਗਏ, ਤੁਸੀਂ ਉਹਨਾਂ ਦੇ ਗੁਣ ਗਾਓ। ਕਾਹਨੂੰ ਤੁਸੀਂ ਪੰਜਾਬ ਨੂੰ ਲਾਂਬੂ ਲਾਉਣ ਲੱਗੇ ਪਏ ਹੋ? ਮੈਂ ਉਹ ਮੁੱਢੋਂ ਰੱਦ ਕਰਦਾ ਤੇ ਮੈਂ ਉਹਨਾਂ ਦੇ ਬਿਆਨ ਦੀ ਬਹੁਤ ਸਖਤ ਸ਼ਬਦਾਂ ਸ਼ਬਦਾਂ 'ਚ ਸ਼ਬਦਾਂ 'ਚ ਨਿੰਦਾ ਕਰਦਾ।
ਆਖਰੀ ਇੱਕ ਦੋ ਸਵਾਲ ਨੇ। ਇੱਕ ਸੁਖਦੇਵ ਸਿੰਘ ਢੀਂਡਸਾ ਉਹਨਾਂ ਦਾ ਬਿਆਨ ਆਇਆ ਅੱਜ, ਦੋ ਕੁ ਘੰਟੇ ਪਹਿਲੇ ਹੀ ਉਹਨਾਂ ਨੇ ਇਹ ਬਿਆਨ ਦਿੱਤਾ। ਉਹਨਾਂ ਨੇ ਕਿਹਾ ਕਿ ਆਉਣ ਵਾਲੀ ਜਿਹੜੀ ਇੱਕ ਚੋਣ ਹੋਣੀ ਆ ਪ੍ਰਧਾਨ ਦੀ ਅਕਾਲੀ ਦਲ ਨੂੰ ਲੈ ਕੇ, ਤਾਂ ਅਕਾਲੀ ਦਲ ਦੇ ਕਹਿੰਦੇ ਪ੍ਰਧਾਨ ਦੀ ਜੋ ਵੀ ਚੋਣ ਹੋਊਗੀ ਸਾਨੂੰ ਮਨਜ਼ੂਰ ਹੈ, ਚਾਹੇ ਸੁਖਬੀਰ ਸਿੰਘ ਬਾਦਲ ਬਣ ਜਾਣ, ਕਹਿੰਦੇ ਉਹ ਵੀ ਸਾਨੂੰ ਪ੍ਰਵਾਨ ਹੋਊਗਾ।
ਦੇਖੋ ਜੀ, ਮੇਰੀ ਗੱਲ ਸੁਣੋ, ਫੇਰ ਮੇਰੇ ਕੋਲ ਢੀਂਡਸਾ ਸਾਹਿਬ ਸਮਝ ਗਏ, ਡਿਵਾਈਡ ਐਂਡ ਰੂਲ ਕੌਣ ਕਰ ਰਿਹਾ? ਸਿੱਖ ਕਮਿਊਨਿਟੀ ਦੇ ਵਿੱਚ ਕੌਣ ਉਹ ਵੰਡੀਆਂ ਪਾ ਰਿਹਾ?
ਹੂੰ
ਸਿੱਖ ਲੀਡਰਸ਼ਿਪ ਦੇ ਵਿੱਚ ਕੌਣ ਵੰਡੀਆਂ ਪਾ ਰਿਹਾ? ਮੈਂ ਉਹੀ ਤਾਂ ਕਹਿੰਦਾ, ਜਿੰਨੀ ਮਿਨੋਰਟੀ ਡਿਵਾਈਡ ਹੋਊਗੀ ਉਨੀ ਕੋਈ ਵੱਡੀ ਤਾਕਤ ਜਾਂ ਕੋਈ ਇਹੋ ਜਿਹੀ ਸੋਚ ਜਿਹੜੀ ਆਪਦੇ ਆਪ ਨੂੰ ਦੇਸ਼ ਦੀ ਹਿਤੈਸ਼ੀ ਕਹਿੰਦੀ ਹੋਊਗੀ, ਪਰ ਉਹਨਾਂ ਦਾ ਇੱਕੋ ਏਜੰਡਾ ਹੋਊਗਾ ਵੀ ਮਿਨੋਰਟੀਜ਼ ਹਿੰਦੁਸਤਾਨ ਚੋਂ ਖਤਮ ਹੋ ਜਾਣ, ਠੀਕ ਹੈ। ਉਹਨਾਂ ਦਾ ਜਵਾਬ ਇਹੀ ਆ ਕਿ ਸਿੱਖ ਕਮਿਊਨਿਟੀ ਦੀ ਲੀਡਰਸ਼ਿਪ ਨੂੰ ਇਕੱਠੇ ਹੋ ਜਾਣਾ ਚਾਹੀਦਾ।
ਹੂੰ
ਇਹ ਸਿੱਖ ਭਾਈਚਾਰੇ ਲਈ ਬਹੁਤ ਵੱਡੀ ਗੱਲ ਆ, ਸਿੱਖ ਭਾਈਚਾਰੇ ਨੂੰ ਬਹੁਤ ਵੱਡਾ ਖਤਰਾ ਹੋਇਆ ਪਿਆ।
ਤੁਸੀਂ ਵੇਖੋ ਵੀ ਇਹਨਾਂ ਦੀ ਹੋਂਦ ਨੂੰ, ਤੁਸੀਂ ਵੇਖੋ ਕਦੇ ਇਹਨਾਂ ਨੂੰ ਜਹਾਜ਼ ਨਹੀਂ ਚੜ੍ਹਨ ਦਿੱਤਾ ਜਾਂਦਾ, ਕਦੇ ਕਹਿੰਦੇ ਕਿਰਪਾਨ ਵੱਡੀ ਪਾਈ ਹੈ ਜੀ ਇਹਨਾਂ ਦੇ ਸ੍ਰੀ ਸਾਹਿਬ ਵੱਡੀ ਪਾਈ ਆ, ਕਦੇ ਪੱਗ ਨੂੰ ਵੇਖ ਕੇ ਇਹਨਾਂ ਨੂੰ ਖਾਲਿਸਤਾਨੀ ਕਹਿ ਦਿੱਤਾ ਜਾਂਦਾ, ਕਿ ਈਵਨ ਕਿ ਪੁਲਿਸ ਅਫਸਰਾਂ ਨੂੰ ਖਾਲਿਸਤਾਨੀ ਕਹਿ ਦਿੱਤਾ ਜਾਂਦਾ, ਜਿਹੜੇ ਪਗੜੀਧਾਰੀ ਪੁਲਿਸ ਅਫਸਰ ਨੇ, ਵੈਸਟ ਬੰਗਾਲ 'ਚ ਹੋਇਆ ਸੀ ਇੱਕ ਵਾਰੀ।
ਹੂੰ ਹੂੰ ਹੂੰ
ਤੁਸੀਂ ਵੇਖੋ ਤਾਂ ਸਹੀ ਇਹਨਾਂ ਨਾਲ ਕਿੱਥੇ ਕਿੱਥੇ ਨਹੀਂ ਅਨਿਆਏ ਹੋ ਰਿਹਾ। ਇਸ ਕਰਕੇ ਸਿੱਖ ਲੀਡਰਸ਼ਿਪ ਨੂੰ ਕਿਸੇ ਵੀ ਲੀਡਰ ਦੇ ਹੇਠਾਂ ਇਕੱਠੇ ਹੋ ਜਾਣ, ਇੱਕ ਮੁੱਠ ਹੋ ਕੇ ਆਪਦੇ ਜਿਹੜੇ ਇਹਨਾਂ ਦੇ ਕੰਸਰਨ ਨੇ, ਜਿਹੜੀਆਂ ਸਮੱਸਿਆਵਾਂ ਨੇ ਧਾਰਮਿਕ, ਸਮਾਜਿਕ, ਆਰਥਿਕ, ਉਹ ਨਜਿੱਠਣੀਆਂ ਚਾਹੀਦੀਆਂ ਸੈਂਟਰ ਦੀ ਗੌਰਮੈਂਟ ਨਾਲ ਬਹਿ ਕੇ ਗੱਲਬਾਤ ਰਾਹੀਂ ਸੰਵਿਧਾਨ ਦੇ ਦਾਇਰੇ 'ਚ। ਇਸ ਕਰਕੇ ਢੀਂਡਸਾ ਸਾਹਿਬ ਦੇ ਬਿਆਨ ਦੀ ਅੱਛੀ ਗੱਲ ਹੈ, ਜੇ ਉਹ ਸੁਖਬੀਰ ਦੀ ਲੀਡਰਸ਼ਿਪ ਨੂੰ ਐਕਸੈਪਟ ਕਰਦੇ ਨੇ ਤਾਂ ਬਹੁਤ ਅੱਛੀ ਗੱਲ ਹੈ। ਉਹਨਾਂ ਨੂੰ ਸਮਝ ਆ ਗਈ ਵੀ ਜੇ ਵੰਡਿਆ ਜਾਵਾਂਗੇ ਤਾਂ ਸਾਡੇ ਤੇ ਹਰੇਕ ਬੰਦਾ ਰਾਜ ਕਰੂਗਾ, ਨਹੀਂ ਤੇ ਜੇ ਅਸੀਂ ਇਕੱਠੇ ਹੋ ਜਾਵਾਂਗੇ ਤਾਂ ਸ਼ਾਇਦ ਪੰਜਾਬ ਦੇ ਵਿੱਚ ਖਾਲਸੇ ਦਾ ਰਾਜ ਹੋ ਜੇ।
ਹੂੰ ਇੱਕ ਆਖਰੀ ਸਵਾਲ ਹੈ, ਅਕਾਲੀ ਦਲ ਦਾ ਰਿਵਾਈਵਲ ਕਿਵੇਂ ਦੇਖਦੇ ਹੋ ਇੱਥੋਂ?
ਦੇਖੋ ਜੀ, ਅਕਾਲੀ ਦਲ ਦੇ ਰਿਵਾਈ ਦੇਖੋ ਮੈਂ ਪਹਿਲਾਂ ਵੀ ਪਹਿਲਾਂ ਵੀ ਮੈਂ ਬਹੁਤ ਇੰਟਰਵਿਊ 'ਚ ਕਿਹਾ, ਕੁਝ ਬੰਦੇ ਸੁਖਬੀਰ ਜੀ ਨੂੰ ਪਾਸੇ ਕਰਨੇ ਪੈਣ।
ਹੂੰ
ਦੇਖੋ, ਸੁਖਬੀਰ ਹੋਣਾ ਦੀ ਸਿਆਸੀ ਜਿਹੜੀ ਸੱਟ ਵੱਜੀ ਆ ਉਹਨਾਂ ਨੂੰ, ਉਹ ਸੱਟ ਹੀ ਮਾਰਨ ਵਾਲੇ ਉਹ ਨੇ ਜਿਨ੍ਹਾਂ ਨੂੰ ਪਤਾ ਹੀ ਨਹੀਂ ਸਿਆਸਤ ਕਿਵੇਂ ਹੁੰਦੀ, ਆਪਦੇ ਨਿੱਜ ਦੇਖਦੇ ਨੇ, ਨਿੱਜ ਨਿੱਜ ਦੇਖਦੇ ਨੇ। ਮੈਂ ਬਹੁਤ ਬੰਦੇ ਇਹੋ ਜਿਹੇ ਲੀਡਰ ਵੇਖੇ ਨੇ, ਮੈਂ ਸ਼ਬਦ ਨਹੀਂ ਵਰਤ ਸਕਦਾ ਇਸ ਤੇ, ਜਿਨ੍ਹਾਂ ਦੇ ਸੁਖਬੀਰ ਹੋਣਾ ਨੂੰ ਸੁਖਬੀਰ ਹੋਣਾ ਦੇ ਸਿਰ ਤੇ ਉਹਨਾਂ ਨੇ ਵੱਡੇ ਵੱਡੇ ਲੀਡਰਾਂ ਨੂੰ ਧੱਕੇ ਮਾਰੇ ਨੇ ਸੁਖਬੀਰ ਦੀ ਕੋਠੀ ਚੋਂ। ਇੱਕ ਤਾਂ ਮੈਂ ਆਈ ਵਿਟਨੈਸ ਹਾਂ, ਮੈਂ ਕਦੇ ਕਿਸੇ ਕੰਮ ਗਿਆ ਸੀਗਾ, ਠੀਕ ਹੈ।
ਹੂੰ
ਇਹ ਚੀਜ਼ਾਂ ਇਹਨਾਂ ਨੂੰ ਸੁਖਬੀਰ ਹੋਣਾ ਨੂੰ ਸਿਆਸੀ ਬੰਦੇ ਨਾਲ ਜੋੜਨੇ ਚਾਹੀਦੇ ਨੇ। ਜਿਹੜੇ ਸੋ ਕਾਲਡ, ਫਿਰ ਮੈਂ ਕਹਿੰਦਾ ਸੋ ਕਾਲਡ ਪੀਏ ਬਣੇ ਫਿਰਦੇ ਨੇ ਜਾਂ ਸੋ ਕਾਲਡ ਓਐਸਡੀ ਬਣੇ ਫਿਰਦੇ ਨੇ, ਸੁਖਬੀਰ ਹੋਣੇ ਜਿੰਨਾ ਚਿਰ ਉਹਨਾਂ ਤੋਂ ਆਪਦਾ ਖਹਿੜਾ ਨਹੀਂ ਛੁਡਾਉਂਦੇ, ਬਹੁਤ ਮੁਸ਼ਕਲ ਆ ਸੁਖਬੀਰ ਹੋਣਾ ਦੀ ਸਰਵਾਈਵਲ। ਪਰ ਜੇ ਉਹਨਾਂ ਤੋਂ ਖਹਿੜਾ ਛੁਡਾ ਲੈਂਦੇ ਨੇ ਤਾਂ ਦੋ ਹਜ਼ਾਰ ਸਤਾਈ 'ਚ ਬਹੁਤ ਵਧੀਆ ਨਤੀਜੇ ਆ ਸਕਦੇ ਨੇ।
ਬਹੁਤ ਬਹੁਤ ਧੰਨਵਾਦ ਜੀ।
Thank you ਜੀ, ਸਤਿ ਸ਼੍ਰੀ ਅਕਾਲ ਜੀ।